ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਪੰਜ ਪੰਜ ਚਾਰ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਨਗ ਤੁਹਾਨੂੰ ਟੋਟਲ ਤਿੰਨ ਕੁ ਦਿਖਾਉਣੇ ਆ। ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਸੂਈ ਸਵਾਈ ਵਹਿੜ ਦਿਖਾਵਾਂਗੇ, ਇੱਕ ਗੱਭਣ ਆ ਤੇ ਇੱਕ ਇਸ ਵੀਡੀਓ ਦੇ ਵਿੱਚ ਤੁਹਾਨੂੰ ਝੋਟੀ ਦਿਖਾ ਦਾਂਗੇ ਆਪਾਂ, ਬਿਲਕੁਲ ਸੂਈ ਸਵਾਈ ਆ। ਸੋ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਭਾਊ ਅਨੋਖ ਸਿੰਘ ਹੋਣਾਂ ਤੋਂ ਲੈ ਲਾਂਗੇ ਆਪਾਂ, ਠੀਕ ਆ ਜੀ। ਸੋ ਪੂਰੀ ਵੀਡੀਓ ਮੇਰਾ ਵੀਰ ਦੇਖ ਲਿਓ ਐਂਡ ਤੱਕ, ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਇੱਕ ਵਾਰੀ ਨੋਟ ਕਰ ਲਓ, ਸੋਲਾਂ ਜਨਵਰੀ ਆ ਤੇ ਸਮਾਂ ਕੋਈ ਮਾਰਨਿੰਗ ਸਾਢੇ ਦਸ ਗਿਆਰਾਂ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸੋ ਪਸ਼ੂ ਚੰਗੇ ਆ ਦੋਸਤੋ। ਉਸ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਆਪਣੇ ਵੱਲੋਂ ਵੀ, ਠੀਕ ਆ ਜੀ। ਤੇ ਦੋ ਟਾਈਮ ਚੋਲੋ, ਜਿਹੜਾ ਪਸ਼ੂ ਮੇਰਾ ਵੀਰ ਸੋਇਆ ਸੋਇਆ ਲੈ ਕੇ ਜਾਂਦਾ, ਤੇ ਗੱਭਣ ਪਸ਼ੂ ਆਪਣੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਵੀ ਵੀਰ ਨੂੰ, ਖਰੀਦਦਾਰ ਭਰਾ ਨੂੰ ਨਾ ਕਰਨਾ ਪਵੇ। ਇੱਕ ਵਾਰੀ ਆਪਣਾ ਪਸ਼ੂ ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਹਾਂ, ਠੀਕ ਠਾਕ। ਸਾਰੇ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਗੁਰਲਾਲ ਵੀਰ, ਸਤਿ ਸ੍ਰੀ ਅਕਾਲ ਜੀ।
ਬਾਕੀ ਰਾਜ ਸਾਹਿਬ, ਆਪਾਂ ਮਤਲਬ ਭੈਣ ਭਰਾਵਾਂ ਨੂੰ ਇਹ ਦੱਸਦੇ ਆ, ਜਦੋਂ ਵੀ ਆਪਣੇ ਘਰੇ ਕਿਤੇ ਵੀ ਕੋਈ ਪਸ਼ੂ ਹੁੰਦਾ ਵਾ, ਮਤਲਬ ਉਹਨੂੰ ਦੋ ਤਿੰਨ ਦਿਨ ਚਵਾਈ ਕਰਨ ਦਾ ਉਹਨਾਂ ਦਾ ਫਰਜ਼ ਬਣਦਾ ਵਾ ਤੇ ਕਰਨ, ਕਿਉਂ ਜਦੋਂ ਵੀ ਆਪਾਂ ਦੁੱਧ ਦੱਸਦੇ ਆ, ਉਹਨਾਂ ਨਹੀਂ ਦੁੱਧ ਨਿਕਲਦਾ ਤੇ ਆਪਾਂ ਮਤਲਬ ਉਹਨਾਂ ਦਾ ਕੋਈ ਵੀ ਆ, ਆਪਾਂ ਉਹਨਾਂ ਦੇ ਦੇਣਦਾਰ ਆ।
ਹਾਂ, ਇੱਕ ਗੱਲ ਆ ਭਾਊ ਜੀ, ਮੈਂ ਤੁਹਾਡੀ ਗੱਲ ਟੋਕਦਾ ਵਿੱਚ, ਜਾਂ ਤਾਂ ਮੰਨ ਲਓ ਵੀ ਆਪਾਂ ਹਰ ਵਾਰ ਕਹਿੰਦੇ ਆ ਆਪਣੇ ਭੈਣ ਭਰਾ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਆ, ਪੰਜਾਬੀ ਦੇ ਵਿੱਚ ਹੀ ਆਪਾਂ ਗੱਲ ਕਰਦੇ ਆ, ਮਤਲਬ ਜਾਂ ਤਾਂ ਤੁਸੀਂ ਕਿਸੇ ਨੂੰ ਰੋਕੋ ਵੀ ਵੀਰ ਇੱਕ ਟਾਈਮ ਚੋਲੀਓ, ਦੂਜੇ ਟਾਈਮ ਮੇਰੀ ਮੱਝ ਨਾ ਚੋਵੀਂ।
ਹਾਂ, ਗੱਲ ਕਰਦੇ। ਹਾਂਜੀ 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 ਹਾਂਜੀ।
ਮਤਲਬ ਜਦੋਂ ਸਾਈ ਬੇਨਾ ਕਰ ਲਿਆ ਆਪਣੇ ਵੱਲੋਂ ਵੀ ਆਪਦੀ ਤਿੰਨ ਡੰਗ ਚੁਆਈ ਕਰਨ, ਜੇਕਰ ਚੁਆਈ ਦੇ ਵਿੱਚ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਤੇ ਤੁਸੀਂ ਇੱਥੋਂ ਤੱਕ ਵੀ ਕਹਿ ਦਿੰਦੇ ਜੇ ਵੀ ਕਿਰਾਇਆ ਭਾੜਾ ਕੋਈ ਅਸੀਂ ਭਾਈ ਇਹਦਾ ਉਹ ਵੀ ਦੇ ਕੇ ਤੋਰਾਂਗੇ।
ਹੁਣ ਵੀਰ ਜੀ ਆਪਾਂ ਲੰਮੀ ਵੀਡੀਓ ਨਹੀਂ ਕਰਨੀ, ਪਰ ਦੋ ਸ਼ਬਦ ਹੀ ਬੋਲਣੇ ਆ।
ਹਾਂ
ਪਿਛਲੀ ਵਾਰੀ ਆਪਾਂ ਨੂੰ ਉਹ ਜਿਹੜੀਆਂ ਇੱਕੇ ਬੰਦੇ ਨੇ ਦੋਵੇਂ ਝੋਟੀਆਂ ਲੈ ਲਈਆਂ, ਆਪਣੇ ਘਰੇ ਟੀਕਾ ਨਹੀਂ ਲੈ ਲਈਆਂ।
ਹਾਂਜੀ,
ਹੁਣ ਬਗਾਨੇ ਥਾਂ ਜਾ ਕੇ ਕੋਈ ਟੀਕਾ ਲੈ ਸਕਦੀ ਆ, ਤੇ ਆਪਾਂ ਚੌਂ ਸਵਾ ਚੌਂ ਮਹੀਨੇ ਦੱਸਿਆ ਸੀ, ਕੋਈ ਡਾਕਟਰ ਪੰਦਰਾਂ ਦਿਨ ਘੱਟ ਵੀ ਦੱਸ ਸਕਦਾ, ਕੋਈ ਵੱਧ ਵੀ ਦੱਸ ਸਕਦਾ।
ਅੱਛਾ ਜੀ, ਹੋ ਜਾਂਦਾ ਕੋਈ ਦਸ ਪੰਦਰਾਂ ਵੀਹ ਦਿਨਾਂ ਦਾ ਅੱਗਾ ਪਿੱਛਾ।
ਇਹ ਤੇ ਨਹੀਂ ਕੋਈ ਇਹ ਤੇ ਨਹੀਂ ਖਾਲੀ ਨਿਕਲੀ ਆ।
ਹਾਂਜੀ,
ਇਹ ਰਾਜ ਸਿਆਂ ਗੱਲ ਇਹ ਰਾਜ
ਮੈਂ ਤਾਂ ਸਾਈ ਬਿਆਨਾ ਵੀ ਮੋੜਤਾ ਉਹਦਾ।
ਹਾਂ
ਸਿਆਂ, ਆਪਾਂ ਦੁੱਧ ਤੇ ਝੂਠ ਮਾਰਨੇ, ਆਪਣੇ ਘਰੇ ਅਗਲਾ ਸੱਤ ਦਿਨ ਚੋਂ ਵੀ ਕਿਸੇ ਦੀ ਘਰ ਦੀ ਗਰੰਟੀ ਨਹੀਂ ਕੋਈ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂ, ਇੱਥੇ ਜਿੰਨਾ ਮਰਜ਼ੀ ਆਪਦਾ ਚੋਵੇ।
ਮੈਨੂੰ ਲੱਗਦਾ ਵੀ ਚਲੋ ਬਾਅਦ ਵਿੱਚ ਆਪਾਂ ਉਸ ਵੀਰ ਨੂੰ ਇਹ ਵੀ ਗੱਲ ਕਹੀ ਸੀ, ਇਹ ਨਾ ਭਾਊ ਜੀ ਦੱਸੋ ਤੋਕੜ ਗੱਭਣ ਕਈ ਵਾਰ ਇਹੋ ਜਿਹੇ ਪਸ਼ੂ ਹੁੰਦੇ ਵੀ ਆਪਾਂ ਆਹ ਘਰ ਦੂ ਪਿੰਡ ਦੀ ਤਾਂ ਗ- ਗੱਲ ਛੱਡੋ ਵੀ ਘਰੇ ਨਾਲ ਦੇ ਘਰ ਲਿਜਾ ਕੇ ਚੋਣੀ ਪੈ ਜੇ ਨਾ ਤੇ ਉਹ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਬਦਲ ਜਾ ਉਸੇ ਵੇਲੇ। ਹਾਂ
ਨਾਲ ਦਾ ਘਰ ਕੀ ਆਹ ਖੁਰਲੀ ਤੇ ਜਿਹੜੀ ਗਿੱਜੀ ਆ, ਉਹ ਖੁਰਲੀ ਤੇ ਲੈ ਲਓ, ਉੱਥੇ ਨਾ ਮਿਲੂਗਾ ਡੰਗਰ ਜਾ ਕੇ, ਇੱਕ ਟਾਈਮ ਕਰ
ਹਾਂਜੀ,
ਹਾਂ, ਬੜਾ ਫਰਕ ਪੈ ਜਾਂਦਾ।
ਜਾਂਦਾ ਵਾ। ਬਾਕੀ
ਤੇ ਹਾਂ ਗੱਲਾਂ ਬਾਤਾਂ
ਹਾਂ
ਤੁਹਾਨੂੰ ਵੀ ਪਤਾ ਵਾ, ਆਪਾਂ ਤੇ ਉਹਨੇ ਕਿਹਾ ਸੀ ਮੱਝ ਹੀ ਵਾਪਸ ਕਰ ਦੇ,
ਵਾ।
ਹਾਂ,
ਚਲੋ
ਆਪਾਂ ਤੇ ਮੱਝ ਹੀ ਮੰਗਾ ਲਈ ਤੇ ਚਲੋ ਨਹੀਂ ਉਹਨੇ ਬਾਤ ਕੀਤੀ, ਉਹ ਉਹਦੀ ਮਰਜ਼ੀ।
ਨਹੀਂ ਚੰਗੀ ਸੀ ਝੋਟੀ, ਚੰਗੀ ਸੀ।
ਬਹੁਤ ਚੰਗੀ ਹੋਵੇ ਤੇ ਫੋਨ ਤੇ ਆਉਂਦਾ ਮੈਨੂੰ ਦੇ ਦੇ, ਮੈਨੂੰ ਦੇ ਦੇ।
ਆਪਣੇ ਵੀਰ ਵੀ, ਵੀਰ ਆਪਣਾ ਭਰਾ ਵੀ ਵੇਖਦਾ ਹੋਊਗਾ ਵੀਡੀਓ, ਚੰਗੀ ਸੀ ਝੋਟੀ।
ਹਾਂਜੀ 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 ਹਾਂ
ਇਹਨੂੰ ਇਹ ਵੀ ਗੱਲ ਕਹੀ ਗਈ ਵੀ ਵੀਰ ਕੋਈ ਗੱਲ ਦੋ ਚਾਰ ਪੰਜ ਦਿਨ ਹੱਥ ਹੁੱਥ ਕੇਰਾ ਭੰਨਣਾ ਪੈ ਜਾਂਦਾ ਪਸ਼ੂ, ਕੇਰਾ ਤੋਕੜ ਗੱਭਣ ਕਹਿ ਲਈਏ ਚਾਹੇ ਪਹਿਲਾਂ ਪਲੂਣ ਝੋਟੀ ਕਰ ਲਈਏ ਨਾ, ਥੋੜਾ ਜਿਹਾ ਪਸ਼ੂ ਓਪਰਾ ਕਰ ਜਾਂਦੇ ਆ,
ਹਾਂ ਬਾਕੀ ਜੋ ਟੀਕਾ ਲਾਈਦਾ ਰਾਜ ਸਿੰਘ, ਜਿਹੜਾ ਚਾਰ ਕਿਲੋ ਦਿੰਦਾ ਉਹਨੇ ਤਿੰਨ ਕਿਲੋ ਦੇਣਾ, ਟੀਕੇ ਦੇ ਨਾਲ ਪਸ਼ੂ ਪੂਰਾ ਦੁੱਧ ਨਹੀਂ ਕੱਢਦਾ।
ਆ ਚੜਾ ਜਾਂਦੇ ਆ ਦੁੱਧ ਵੀਰ,
ਚਲੋ
ਹਾਂ
ਚੜਾ ਜਾਂਦੇ ਆ।
ਆਪਾਂ ਕਰੀਏ ਸ਼ੁਰੂ ਕਰ।
ਆਪਾਂ ਕਰਦੇ ਆ।
ਹਾਂਜੀ
ਚਲੋ ਇੱਕ ਵੈਸੇ ਦੋਸਤੋ ਇਹ ਟਿੱਪਣੀ ਕਰਨ ਦਾ ਇੱਕ ਟਿੱਪਣੀ ਕਰਨ ਦਾ ਮੇਨ ਮੋਟਿਵ ਇਹੋ ਆ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਮੈਨੂੰ ਕਹਿਣੀ ਜਾਂ ਵਪਾਰੀ ਭਰਾ ਨੂੰ ਫਿਰ ਵਾਪਸ ਨੂੰ ਉਹਨੂੰ ਗੱਲਬਾਤ ਕਹਿਣੀ, ਇੱਕ ਵਾਰੀ ਆਪਣੇ ਪੈਸੇ ਲਾਉਣੇ ਆ ਤੁਸੀਂ ਹੱਕ ਸਮਝ ਕੇ ਤਸੱਲੀ ਕਰਕੇ, ਜਿਹੜਾ ਮੇਰਾ ਵੀਰ ਇਸ ਗੇਟੋਂ ਬਾਹਰ ਹੋ ਜਾਂਦਾ ਉਹ ਤੁਹਾਡਾ ਪਸ਼ੂ ਹੋ ਜਾਂਦਾ, ਉਹਦੇ ਵਿੱਚ ਕੋਈ ਹੇਰ ਫੇਰ ਦੀ ਜਾਂ ਕੋਈ ਕਿੰਤੂ ਪਰੰਤੂ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਗੀ।
ਹਾਂਜੀ, ਭਰਾਵਾਂ ਨੂੰ ਗੱਲ ਦੱਸੀ ਆ।
ਇਸ ਕਰਕੇ ਮੇਰਾ ਵੀਰ ਜ਼ਰੂਰ ਆਪਣਾ ਫਰਜ਼ ਸਮਝਿਆ ਕਰੋ। ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਕੱਲ ਨੂੰ ਬਾਅਦ ਵਿੱਚ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ, ਪਹਿਲਾਂ ਤਸੱਲੀ ਕਰ ਲਿਆ ਕਰੋ, ਕਿਉਂਕਿ ਇਹ ਰੈਡੀਮੇਡ ਜਾਂ ਕੱਪੜਾ ਤਾਂ ਹੈ ਨਹੀਂਗਾ ਵੀ ਅੱਜ ਪਾ ਲਿਆ ਕੋਈ ਵਿਆਹ ਸ਼ਾਦੀ ਵੇਖ ਕੇ ਕੱਲ ਨੂੰ ਫਿਰ ਵਟਾਉਣ ਆ ਜੇ।
ਆ ਗੱਲ ਸਹੀ ਆ।
ਤੇ ਭਾਊ ਜੀ ਕਰੋ ਸ਼ੁਰੂਆਤ ਕਰਦੇ ਆ। ਅੱਜ ਦੋ ਵਹਿੜਾਂ ਤੁਹਾਡੇ ਕੋਲ ਖੜੀਆਂ ਤੇ ਇੱਕ ਆਪਣੇ ਕੋਲ ਝੋਟੀ ਖੜੀ ਆ ਜੀ।
ਹਾਂਜੀ।
ਤੇ ਮੈਨੂੰ ਲੱਗਦਾ ਵੀ ਇੱਕ ਵਹਿੜ ਤੁਹਾਡੇ ਕੋਲ ਸੱਜਰ ਸੂਈ ਆ ਤੇ ਇੱਕ ਗੱਭਣ ਤਿਆਰੀ ਚ, ਝੋਟੀ ਵੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਝੋਟੀ ਵੀ ਸੂਈ ਆ।
ਠੀਕ ਆ ਜੀ।
ਤੇ ਆਹ ਰਾਜ ਸਿੰਘ ਇਹਨੂੰ ਹੋ ਗਿਆ ਵਾ ਮਤਲਬ ਜਾਨੀ ਕਿ ਆਪਾਂ ਲਿਆਂਦੀ ਨੂੰ ਮਤਲਬ ਡੇਢ ਕੁ ਮਹੀਨਾ ਸੂਈ ਨੂੰ ਹੋ ਗਿਆ, ਤੇ ਇਹਨੂੰ ਆਪਾਂ ਮਤਲਬ ਵੀਹ ਬਾਈ ਦਿਨ ਚੋ ਲਿਆ।
ਹਾਂਜੀ।
ਇਹਦੇ ਮਗਰ ਵੱਛਾ ਸੀ ਤੇ ਵੱਛਾ ਜਾਨੀ ਕਿ ਚੌਦਾਂ ਪੰਦਰਾਂ ਦਿਨ ਹੋ ਗਏ ਮਰ ਗਿਆ ਵਾ।
ਅੱਛਾ ਜੀ। ਅੱਛਾ ਜੀ।
ਲਾਉਣ ਨੂੰ ਆਪਾਂ ਇਹਦੇ ਮਗਰ ਬੱਚਾ ਲਾ ਸਕਦੇ, ਪਰ ਰਾਜ ਸਿੰਘ ਆਪਾਂ ਇਹ ਕੰਮ ਨਹੀਂ ਕਰਨਾ।
ਆ ਨਹੀਂ ਨਹੀਂ, ਜੋ ਰਿਐਲਿਟੀ ਅਸਲੀਅਤ ਦੱਸ ਕੇ ਆ ਬਸ ਜੀ ਬਸ।
ਆਪਾਂ ਆਪਾਂ ਕੰਮ ਕਰਨਾ ਸਚਾਈ ਨਾਲ। ਇਹ ਸਾਨੂੰ ਹੁਣ ਦਸ ਪੰਜ ਹਜ਼ਾਰ ਵੱਧ ਜੋ ਬੱਚਾ ਲਾਇਆ ਆਪਾਂ ਤਾਜ਼ਾ ਕੋਈ ਚਲਾ ਵੀ ਸਕਦੇ, ਪਰ ਆਪਾਂ ਰਾਜ ਸਿੰਘ ਇਹ ਕੰਮ ਨਹੀਂ ਕਰਨਾ।
ਆ ਨਹੀਂ ਨਹੀਂ ਕਾਹਨੂੰ ਜੀ,
ਹਾਂਜੀ, ਇਹਨੂੰ ਹੋ ਗਿਆ ਵਾ ਹੁਣ ਡੇਢ ਕੁ ਮਹੀਨਾ ਸੂਈ ਨੂੰ, ਤੇ ਬੱਚਾ ਇਹਦੇ ਮਗਰ ਮਰ ਗਿਆ ਵਾ।
ਡੇਢ ਮਹੀਨਾ।
ਤੇ ਇਹਦੇ ਥੱਲੇ ਇਸ ਵੇਲੇ ਜਿਹੜਾ ਵਾ ਵੀਹ ਲੀਟਰ ਤੋਂ ਬਾਹਰ ਬਾਹਰ
ਹਾਂਜੀ।
ਵਾਹ,
ਦੁੱਧ ਆ, ਠੰਡਾ ਕਰਕੇ ਵੀਹ ਇੱਕੀ ਲੀਟਰ ਦੁੱਧ ਇਸ ਵੇਲੇ
ਇਸ ਵਕਤ
ਇੱਕੀ ਬਾਈ ਲੀਟਰ ਹੈ ਡੱਬੇ
ਥੱਲੇ ਆ।
ਠੀਕ
ਵਾਲਾ ਦਾ।
ਹਾਂਜੀ ਹਾਂਜੀ, ਇਹ ਜਿਹੜੇ ਵੀ ਭੈਣ ਭਰਾ ਨਾ ਹੁੰਦੀ ਆ, ਭਾਵੇਂ ਚਾਰ ਚਵਾਈਆਂ ਕਰੇ ਆਣ ਕੇ।
ਠੀਕ ਆ ਜੀ। ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਇਹਨੂੰ ਵੰਗਾ ਪਾ ਵੀ ਲਈਏ ਤਾਂ ਵੀ ਕੋਈ ਚੱਕਰ ਨਹੀਂ, ਮੈਂ ਤੇ ਕਦੀ ਵੰਗਾ ਪਾਇਆ ਨਹੀਂ, ਉਹਦਾ ਪਵਾ ਵੀ ਲੈਂਦੀ ਆ।
ਹੂੰ ਲਓ ਜੀ, ਇਹ ਦੋਸਤੋ ਲਾਗੇ ਤੋਂ ਤੁਹਾਨੂੰ ਆਪਾਂ ਥਣ ਵਿਖਾਉਣ ਡਏ ਆ।
ਹਾਂਜੀ
ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਹੱਥੀ ਮੁੱਠੀ ਵਾਲਾ ਥਣ ਆ।
ਕਿਤੇ ਚਵਾਈ ਆ ਰੂਹ ਆ, ਜਿਸ ਤਰ੍ਹਾਂ ਇਸ ਤਰ੍ਹਾਂ ਚਵਾਈ ਰਾਜ ਸਿੰਘ ਇਹਦੀ ਕੋਈ ਸਿਫਤ ਨਹੀਂ ਮੈਂ ਕਰ ਸਕਦਾ, ਜਿਹੜੇ ਮਤਲਬ ਇਹਨੂੰ ਨਾ ਰੱਬ ਨੇ ਭਾਗ ਲਾਏ ਨਾ।
ਹਾਂ ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਅੱਜ ਤੋਂ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਵੇਲ ਵੀ ਚੰਗੀ ਆ, ਲੰਬਾਈ ਬਹੁਤ ਜ਼ਿਆਦੀ ਆ, ਕੱਦ ਵੀ ਵੱਡਾ।
ਬਾਕੀ ਕੋਈ ਅੱਠਾਂ ਪੈਰਾਂ ਦਾ ਚੱਡਾ ਨਹੀਂ ਆ, ਜਿਹੜੇ ਦੋ ਤਿੰਨ ਘੰਟੇ ਉੱਤੇ ਲੰਘੇ ਉਹ ਚੀਜ਼, ਕਿਉਂ ਇੰਨੇ ਦੁੱਧ ਵਾਲੀ ਨੂੰ ਆਪਾਂ ਟਾਈਮ ਲਾ ਕੇ ਕਰ ਹੀ ਕੀ ਸਕਦੇ ਆ।
ਕੀ ਕਰ ਸਕਦੇ ਆ ਜੀ।
ਹਾਂਜੀ
ਵੈਸੇ ਦੋਸਤੋ ਵੀਹ ਕਿਲੋ ਜਾਂ ਵੀਹ ਤੋਂ ਪਲੱਸ ਇਹਦੀ ਕਪੈਸਿਟੀ ਆ, ਕੋਈ ਡੱਕ ਟਕਾ ਐਵੇਂ ਦੇ ਪਸ਼ੂ ਨੂੰ ਆਪਾਂ ਨਹੀਂ ਸਕਦੇ ਕਿ, ਪਰ ਫਿਰ ਵੀ ਮੇਰਾ ਭਰਾ ਕੋਈ ਕਿਸੇ ਭਰਾ ਦੇ ਮਨ 'ਚ ਕੋਈ ਸ਼ੱਕ ਨਾ ਹੋਵੇ, ਮੈਂ ਤਾਂ ਕਰਕੇ ਕਹਿੰਦਾ ਨਾ ਵੀ ਵਾਰ-ਵਾਰ ਵੀ ਦੋ ਟਾਈਮ ਆਣ ਕੇ ਬਣਿਆ ਥਣਿਆ ਪਸ਼ੂ ਇਸੇ ਤਰ੍ਹਾਂ ਹੀ ਵੇਖ ਲਓ ਆਪਦਾ।
ਹਾਂਜੀ, ਐ ਭਾਵੇਂ ਅਗਲਾ ਲਾਗੇ ਬੰਨੇ ਦਾ ਭੈਣ ਭਰਾ ਚਾਰ ਚਵਾਈਆਂ ਕਰੇ, ਕੋਈ ਚੋਣ ਤੋਂ ਨਹੀਂ ਆਪਾਂ ਆਖਣੇ ਮਤਲਬ ਚੁੰਗ ਗਿਆ ਵੱਛਾ ਚੁੰਗ ਗਿਆ, ਹੋ ਗਿਆ ਹੋ ਗਿਆ, ਚਾਰ ਚਵਾਈਆਂ ਭਾਵੇਂ ਅਗਲਾ ਕਰੇ।
ਹਾਂ ਬਸ ਜੀ ਬਸ। ਠੀਕ ਹੈ ਜੀ। ਸੋ ਬਗੈਰ ਬੱਚੇ ਤੋਂ ਦੋਸਤੋ ਬੱਚਾ ਇਹਦਾ ਐਕਸਪਾਇਰ ਹੋ ਗਿਆ ਤੇ ਡੇਢ ਮਹੀਨੇ ਦੀ ਇਹ ਸੂਈ ਆ।
ਹਾਂਜੀ ਹਾਂ,
ਥਣ ਥੁਣ ਬਹੁਤ ਵਧੀਆ, ਹੱਥੀ ਮੁੱਠੀ ਵਾਲਾ ਥਣ ਲੱਗਾ ਕਰਮ ਵਾਲੀ ਨੂੰ।
ਭਾਵੇਂ ਇਹਨੂੰ ਵੰਗਾ ਪਾਈਏ ਨਾ ਪਾਈਏ, ਕੋਈ ਇਹਨੇ ਹੱਥ ਨਹੀਂ ਪਛਾਣਨਾ, ਕੋਈ ਗੱਲਬਾਤ ਨਹੀਂ, ਜਿਸ ਤਰ੍ਹਾਂ ਮਰਜ਼ੀ ਆ ਧਾਰਾ ਮਾਰ ਕੇ ਵਿਖਾ ਦਿੰਦੇ ਆ, ਕੋਈ ਗੱਲ ਹੀ ਨਹੀਂ ਦੇ।
ਠੀਕ ਆ ਜੀ, ਜ਼ਰੂਰ।
ਕੋਈ ਲਾਗੇ ਬੰਨੇ ਦਾ ਭੈਣ ਭਰਾ ਭਾਵੇਂ ਚਾਰ ਚਵਾਈਆਂ ਕਰੇ, ਸਾਈ ਬਿਆਨੇ ਤੋਂ ਬਿਨਾਂ ਕਰੇ।
ਠੀਕ ਆ।
ਹਾਂਜੀ ਹਾਂਜੀ ਹਾਂ,
ਲਓ ਵੀ ਇਸੇ ਤਰ੍ਹਾਂ ਦੋਸਤੋ ਕੋਈ ਚੋਕਰ ਮੁੱਠ ਵੰਡ ਅੱਗੇ ਪਾ ਕੇ ਇਸੇ ਤਰ੍ਹਾਂ ਬਹਿਣਾ ਤੁਸੀਂ ਥੱਲੇ ਤੇ ਬਹਿ ਕੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਜਿਹੜਾ ਤੁਹਾਨੂੰ ਮਾਰ ਕੇ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ, ਭੂਰ ਛੱਟਾ ਚੈੱਕ ਕਰਾ ਦਿੰਦੇ ਆ।
ਉਤੋਂ ਹੱਥ ਫੇਰ
ਆਹ ਦੇਖਿਓ ਜੀ, ਠੀਕ ਆ।
ਤੇ ਬਾਕੀ ਇਹ ਵਹਿੜ ਜਿਹੜੀ ਦੋਸਤੋ ਵੀਰ ਉਹਨਾਂ ਦੇ ਕੋਲ ਹੈਗੀ ਅੱਜ ਵਿਕਾਊ ਆ, ਵੀਹ ਕਿਲੋ ਦੁੱਧ ਦੇ ਥੱਲੇ ਹਾਜ਼ਰ ਹੈ ਇਸ ਵਕਤ, ਠੀਕ ਆ ਜੀ। ਤੇ ਜੋ ਰਿਐਲਿਟੀ ਹੈਗੀ ਆ, ਠੀਕ ਆ ਜੀ, ਕੋਈ ਡੇਢ ਮਹੀਨੇ ਦੀ ਸੂਈ ਆ ਬਗੈਰ ਬੱਚੇ ਤੋਂ, ਉਸੇ ਤਰ੍ਹਾਂ ਇਹਨਾਂ ਮੈਨੂੰ ਤੁਹਾਨੂੰ ਪੂਰੀ ਦੱਸ ਕੇ।
ਐ ਸਾਰੀ ਟਾਈਮੋ ਟਾਈਮ ਆਵੇ ਵੀਰ, ਦੋਵੇਂ ਟਾਈਮ ਨੂੰ ਚਾਰ ਟਾਈਮ ਲੀਟਰ ਮਰਾ ਕੇ ਤੋਰਾਂਗੇ।
ਹਾਂ ਆ ਬਿਲਕੁਲ ਜੀ।
ਥਾਂ ਤੇ ਰਾਜ ਸੇ ਇਸ ਤਰ੍ਹਾਂ ਦਾ ਮੱਝਾਂ ਨਹੀਂ ਲੱਗਦਾ ਜੱਡਾ ਥਾਣ ਆ।
ਆ ਨਹੀਂ ਚੰਗਾ ਥਣ ਬਹੁਤ ਵਧੀਆ।
ਆ ਗੇੜ ਗੇੜ ਥਾਣ ਆ ਕਿਤੇ।
ਹਾਂ
ਚੱਲ ਪਿਛਲੇ ਚੋਦੇ
ਲਓ ਜੀ, ਵੈਸੇ ਕੋਈ ਵੰਗਾ ਰੱਸੀ ਕੋਈ ਨਿਆਣਾ ਸਿਆਣਾ, ਠੀਕ ਆ ਜੀ, ਕੋਈ ਪਾਉਣ ਦੀ ਲੋੜ ਨਹੀਂ।
ਐ ਜਿਸ ਤਰ੍ਹਾਂ ਡਾਂਗਾਂ ਵਰਦੀਆਂ ਇਸ ਤਰ੍ਹਾਂ ਦੀ ਚਵਾਈ ਆ ਤੇ
ਹਾਂ ਆਹ ਦੇਖੋ ਜੀ,
ਕਿ ਨਾ ਥਣ ਦੀ ਕੋਈ ਧਾਰ ਨਹੀਂ ਵੱਧ ਘੱਟ, ਇੱਕ ਧਾਰ ਵੀ ਕੀ ਹੁੰਦਾ ਤੇ।
ਆਹ ਦੇਖੋ ਮਗਰਲੇ ਥਾਣਾ ਜੀ, ਠੀਕ ਆ ਜੀ ਜੀ।
ਹਾਂ ਚੱਲ ਬਸ। ਕੀਮਤ ਰਾਜ ਸੇ ਹੁਣ ਚਲੋ ਬੱਚਾ ਬੱਚਾ ਮਰਿਆ ਵਾ, ਆਪਾਂ ਨੂੰ ਕੋਈ ਦਸ ਪੰਦਰਾਂ ਵੱਢਣੇ ਵੱਢਣਾ ਇਹਨੇ ਤੇ ਕੀ ਚੱਕਰ ਆ, ਆਪਾਂ ਬੱਚਾ ਲਾ ਕੇ ਵੇਚ ਸਕਦੇ, ਪਰ ਆਪਾਂ ਇਹ ਇਸ ਕਿੱਲੇ ਤੇ ਕੰਮ ਨਹੀਂ ਉਹ ਕਰਨਾ, ਤੇ ਆਪਾਂ ਅੱਗੇ ਵੀ ਚਾਰ ਪੰਜ ਵੇਚੀਆਂ ਵਾ, ਸਚਾਈ ਦੇ ਨਾਲ ਕੰਮ ਦੱਸੀਦਾ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ,
ਇਹ ਆਪਾਂ ਮਲ ਦੇਵਾਂਗੇ ਘੱਟੋ ਘੱਟ ਵੀ ਮਲਕੀ ਨਾ ਵਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ, ਠੀਕ ਆ ਜੀ। ਲਓ ਵੀ ਪਝੱਤਰ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲ ਜੂਗੀ, ਠੀਕ ਆ।
ਇਹ ਕੀ ਨਾ ਵਾ ਹੋਰ ਵੀ ਕੀ ਆਪਾਂ ਮਤਲਬ ਸਾਰੀਆਂ ਪੌੜੀਆਂ ਉੱਤਰ ਜਾਂਦੇ, ਇਹ ਆਪਾਂ ਮਤਲਬ ਦੇ ਦਾਂਗੇ ਸੱਠ ਹਜ਼ਾਰ ਰੁਪਏ ਦੀ। ਦੇ ਲੈ ਮੁੱਲ ਭਾਵੇਂ ਕੁਛ ਵੀ ਮੰਗੀਏ ਨਹੀਂ।
ਐਂਡ ਹੀ ਹੋ ਗਿਆ ਦੋ ਲਾਈ ਕੇ ਤੇ ਰਾਹ ਮਿਲ ਗਿਆ ਆਪਣੇ ਭੈਣ ਭਰਾਵਾਂ ਨੂੰ।
ਤੇ ਹਾਂ ਸੱਠ ਹਜ਼ਾਰ ਚੋਂ ਵੀ ਜਿਹੜਾ ਗਏ ਆ ਇਹਦਾ ਛੋੜ ਛੱਪਾ ਨਾ ਜਿਹੜਾ ਜੱਫੀ ਪਾ ਕੇ ਮਿਲਦਾ ਵਾ, ਤੇ ਦੇਣੀ ਉਹਨੂੰ ਜਿਹੜਾ ਦੋ ਤਿੰਨ ਦਿਨ ਚੋਵੇ ਪਾਉ, ਮੁੜ ਕੇ ਰਾਮੇ ਨਹੀਂ ਰਾਜਸਾ ਲੈ ਜਾਂਦੀ, ਕਿਉਂ ਇੱਥੇ ਦੋ ਤਿੰਨ ਚਵਾਈਆਂ ਘਰੇ ਆਣ ਕੇ ਰਾਤ ਰਵੇ, ਜਿਹੋ ਜਿਹਾ ਪ੍ਰਸ਼ਾਦਾ ਅਸੀਂ ਖਾਂਦੇ ਉਹੋ ਜਿਹਾ ਛਕਾਵਾਂਗੇ, ਪੀਣ ਵਾਲੇ ਨੂੰ ਪਿਆਵਾਂਗੇ, ਮਾਵਾ ਖਾਣ ਵਾਲੇ ਨੂੰ ਮਾਵਾ ਖਵਾਵਾਂਗੇ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਠੀਕ ਆ,
ਨਹੀਂ ਸਹੀ ਗੱਲ ਏ।
ਹਾਂ ਨਹੀਂ ਸਹੀ ਗੱਲ ਆ ਤੇ
ਠੀਕ ਆ। ਆ ਨਹੀਂ ਇਹ ਖਾਤਰਦਾਰੀ ਦਾ ਖਾਤਰਦਾਰੀ ਪੂਰੀ ਆ, ਠੀਕ ਆ ਜੀ।
ਤੇ ਦੋ ਤਿੰਨ ਚਵਾਈਆਂ ਕਰੇ। ਹਾਂ ਤੇ ਇਹਨੂੰ ਕੀ ਨਾ ਵਾ ਡੇਢ ਮਹੀਨਾ ਸੂਈ ਨੂੰ ਹੋਇਆ ਵਾ, ਤੇ ਜਿਹੜੀ ਆਪਾਂ ਸਚਾਈ ਇਹਨੂੰ ਕੋਈ ਦਸ ਪੰਦਰਾਂ ਦਿਨ ਆਖਦੀ ਉਹ ਗੱਲ ਗਲਤ ਆ, ਜੋ ਹੋਇਆ ਵਾ ਉਹ ਦੱਸਣਾ ਆਪਾਂ।
ਹਾਂ ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ ਸੱਠ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ।
ਹਾਂਜੀ।
ਵੈੜ ਤੁਸੀਂ ਦੇਖ ਲਈ ਆ, ਕੋਈ ਪੰਜ ਪੰਜ ਦਸ ਦਾ ਧਾਰਾ ਮਾਰ ਕੇ ਆਪਾਂ ਤੁਹਾਨੂੰ ਦਿਖਾਤਾ। ਇੱਕ ਇੱਧਰ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ, ਇਹ ਵੀ ਡਾਇਮੰਡ ਪੀਸ ਹੀ ਆ, ਹੀਰਾ ਹੀ ਆ। ਤੇ ਇਹ ਵੀ ਭਾਊ ਐਚ ਐਫ ਬਰੀਡ ਦੇ ਵਿੱਚ ਆਪਣੇ ਕੋਲ ਵੈੜ ਆ, ਇਹ ਗੱਭਣ ਆ ਜੀ।
ਇਹ ਗੱਭਣ ਆ, ਇਹ ਕੋਈ ਪੰਜ ਸੱਤ ਦਿਨ ਰਾਜਸਿਆਂ ਖੜਦੀ ਆ, ਕੋਈ
ਠੀਕ ਹੈ ਜੀ।
ਬਾਕੀ ਅੱਜ ਨਹਾਏ ਧਵਾਏ ਨਹੀਂ ਆ ਡੰਗਰ, ਇਦਾਂ ਹੀ ਪ੍ਰਵਾਨ ਕਰਿਓ।
ਚਾਰ ਲੈ ਜੇ ਪੰਜ ਲੈ ਜੇ।
ਆਹ ਨਹੀਂ ਬਿਲਕੁਲ ਬਿਲਕੁਲ ਜੀ, ਠੰਡ ਦਾ ਟਾਈਮ ਆ।
ਆਹ ਨਹੀਂ ਹੁਣ ਠੰਡਿਆਂ ਨੂੰ ਹੋਣੀ ਕੀ ਆ, ਆ ਡੰਗਰ ਉਤਰਾ ਹੀ ਦੇ ਪੈਂਦਾ ਭੈਣ ਭਰਾਵਾਂ ਨੂੰ।
ਤੇ ਸੂਬਿਆਂ ਦੇ ਵਿੱਚ ਭਾਊ ਜੀ ਕਿੰਨਾ ਮੰਨੀਏ ਫਿਰ?
ਹਾਂ ਇਹ ਦੂਜੇ ਸੂਏ ਰਾਜਸਿਆਂ ਪਿਓਰ ਦੂਜੇ ਸੂਏ।
ਦੂਜਾ। ਲਓ ਜੀ ਦੂਜਾ ਸੂਆ ਦੋਸਤੋ, ਬਾਕੀ ਕੱਦ ਵੱਡਾ ਹੈ ਇਸ ਵੈੜ ਦਾ,
ਹਾਂਜੀ ਹਾਂਜੀ।
ਪੈਕਿੰਗ ਚੰਗਾ।
ਆ
ਤੇ ਬਾਕੀ ਰੰਗ ਪ੍ਰਿੰਟ ਡੱਬੀ ਡੁੱਬੀ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਤੇ ਕੱਦ ਵੱਡਾ, ਠੀਕ ਆ ਜੀ, ਲੰਬੀ ਲੰਬੀ ਵੀ ਪੂਰੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਵੇਲ ਲੰਬੀ ਪੂਰੀ ਆ, ਕੱਦ ਵੱਡਾ, ਚੱਡੇ ਚੋਡੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ, ਕਿਸੇ ਤਰ੍ਹਾਂ ਦੀ ਕੋਈ ਫੋਟ ਬੱਚਾ ਨਹੀਂਗਾ, ਚਾਰ ਹੀ ਥਾਣਾ, ਠੀਕ ਆ।
ਰਾਜ ਸਾਹਿਬ ਪੰਡਾਂ ਪਾਈ ਫਿਰਦੀ, ਪਰ ਅਜੇ ਪੰਡਾ ਪਾਊਗੀ, ਦੋ ਕੁ ਦਿਨ ਲੈ ਗਈ ਤੇ ਅਜੇ ਪੰਡਾ ਪਾਊਗੀ।
ਸਹੀ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਆਹ ਵੇਖੋ ਮੂੰਹ ਮੱਥੇ ਤੋਂ ਇੱਕ ਵਾਰੀ ਕਰੋ ਚੈੱਕ। ਇਧਰੋਂ ਤੁਹਾਨੂੰ ਆਪਾਂ ਹਵਾਨਾ ਚੱਡਾ ਦਿਖਾ ਦਈਏ, ਆਹ ਲਓ। ਸੋ ਨਾਲਾ ਨੂੜਾ ਹਵਾਨੇ ਚੱਡੇ ਦੇ ਉੱਪਰ ਨਾਰਮਲ, ਕਿਉਂਕਿ ਦੁੱਧ ਵਾਲੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਸੋ ਚੰਗੇ ਦੁੱਧ ਇਹ ਵੀ ਐਸ ਲੈਕਟੇਸ਼ਨ ਦੇ ਵਿੱਚ ਚਵਾ ਜੂਗੀ, ਠੀਕ ਆ।
ਬਾਕੀ ਭਾਊ ਜੀ ਚਲੋ ਆਪਾਂ ਨਾਰਮਲ ਡਰ ਕੇ ਵੀ ਕਹਿੰਦੇ ਆ ਵੀ ਤਕਰੀਬਨ ਚਲੋ ਕੋਈ ਵੀਹ ਲੀਟਰ ਜਾਂ ਵੀਹ ਤੋਂ ਪਲੱਸ ਨਿਕਲ ਜਾਂਦਾ।
ਇਹ ਘਰ ਵਾਲੇ ਦੇ ਰਾਜ ਸਾਹਿਬ, ਚਲੋ ਅਗਲਾ ਦੋ ਚਾਰ ਲੀਟਰ ਦਾ ਵਾਧਾ ਘਾਟਾ, ਘਰ ਵਾਲਿਆਂ ਦੇ ਅਸੀਂ ਪੰਜੀ ਲੀਟਰ ਗਾਂ ਥੱਲੇ ਮਿਣਦੇ ਆ ਅਸੀਂ ਦੁੱਧ ਪਹਿਲੇ ਸੂਏ, ਤੇ ਚਲੋ ਜ਼ਿਆਦਾ ਨਹੀਂਗਾ, ਇਹ ਵੀਹ ਲੀਟਰ ਤੋਂ ਬਾਹਰ ਰਹਿਣ ਵਾਲੀ ਆ ਰਾਜ ਸਿੰਘ।
ਅੱਛਾ ਅੱਛਾ ਅੱਛਾ। ਹਾਂ, ਮੈਂ ਕਿ ਵੀਹ ਤੋਂ ਪਲੱਸ ਹੀ ਡਰ ਕੇ ਕਹਿੰਦੇ ਵੀ ਵੀਹ ਤੋਂ ਪਲੱਸ ਵੀ ਚੱਲਣ ਵਾਲੀ ਸੰਭਾਵਨਾ।
ਹਾਂ, ਮਤਲਬ ਚੱਡਾ ਹੀ ਅਜੇ ਤੇ ਦੋ ਚਾਰ ਦਿਨ ਕੱਢਦੀ ਹੈ, ਚੱਡਾ ਹੀ ਪੰਡਾ ਪਾਈ ਫਿਰਦਾ ਇੱਕ, ਊਂ ਹੀ ਮਤਲਬ ਚੱਡਾ ਹੀ ਦੱਸਣ ਡਿਆ ਕੀ ਕਾਤ ਵਾਲੀ ਆ।
ਹਾਂ, ਲਓ ਵੀ।
ਹਾਂ, ਤੇ ਬਾਕੀ ਦੋਵੇਂ ਗਾਵਾਂ ਜਿਹੜੀਆਂ ਫੁੱਲ ਹੈਡ ਵਾਲੀਆਂ, ਨਿੱਕੀਆਂ ਨਹੀਂ, ਫੁੱਲ ਹੈਡ ਵਾਲੀਆਂ, ਇਹਦੇ ਪੰਡਾ ਪਾਈ ਫਿਰਦੇ, ਇਹ ਤੇ ਪਾਉਣੀਆਂ ਨੇ ਕਰਮਾਂ ਵਾਲੀ ਨੇ।
ਹਾਂ, ਨਹੀਂ
ਬਾਕੀ ਆਪਾਂ ਤਿੱਪੀ ਰੂੰਗ ਪੋਲੀ ਐ
ਹਾਂ,
ਠੀਕ ਆ ਜੀ, ਠੀਕ ਆ ਠੀਕ ਆ।
ਵਰਦੀ ਆ ਤੇ
ਤੇ ਇਹ ਭਾਊ ਜੀ ਅੱਜ ਕਿੰਨੇ ਦੀ ਦੇ ਰਹੇ ਆ ਆਪਾਂ? ਹਾਂ ਰਾਜ ਵਾਲੀ ਗੱਲ ਕੀ ਰਹੂਗੀ ਇਹਦੀ?
ਇਹ ਹਾਂ ਨਾ ਭਾਵੇਂ ਇਹਦਾ ਆਪਾਂ ਨੱਬੇ ਮੰਗੀਏ, ਪਚਾਸੀ ਮੰਗੀਏ, ਇਹ ਹਾਂ ਨਾ ਪਚਾਸੀ ਚੋਂ ਵੀ ਤਿੰਨ ਡਾ ਦਾਂਗੇ ਰਾਜ ਸਿਆਂ।
ਆ ਪਚਾਸੀ ਤਰਿਆ ਬਿਆਸੀ ਅੱਸੀ
ਅੱਸੀ ਦੀ ਕਰ ਦੋ ਯਾਰ ਪੂਰੀ ਕਰ ਦੋ ਅੱਸੀ ਦੀ, ਗੱਲ ਹੀ ਕੋਈ ਨਹੀਂ ਆ, ਖੁੱਲੇ ਦਿਲ ਨਾਲ
ਹੈ ਐਂਡ ਲਓ ਕਰ ਦੋ
ਲੈ ਲਈਏ, ਚੱਲ ਠੀਕ ਹੈ, ਜੋ ਕਹਿ ਤਾ।
ਅੱਸੀ ਦੀ ਪੂਰੇ ਦੀ।
ਅੱਸੀ ਦੀ ਹੈ।
ਹਾਂ
ਲਓ ਜੀ ਅੱਸੀ ਹਜ਼ਾਰ ਦੀ ਇਹ ਐਂਡ ਤੋਂ ਐਂਡ ਮਿਲ ਜੂਗੀ, ਠੀਕ ਹੈ ਜੀ।
ਹਾਂਜੀ, ਆ
ਹਾਂਜੀ,
ਡਿਮਾਂਡ ਪਚਾਸੀ ਹੈ, ਭਾਊ ਨੇ ਤਿੰਨ ਪਾਇਆ ਸੀ, ਮੁੰਡੇ ਨੇ ਦੋ ਦਾ ਤਾਂ ਅੱਸੀ ਹੋ ਗਿਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਗੱਲ ਹੀ ਕੋਈ ਨਹੀਂ।
ਚਲੋ ਵਧੀਆ, ਜਿੰਨਾ ਕੁ ਰਿਆਇਤ ਕਰਕੇ ਦੇ ਦਈਏ।
ਆ ਕੋਈ ਕਰਮ ਵਾਲਾ ਆਂਦੇ ਹੁੰਦੇ, ਕੋਈ ਕੋਈ ਗੱਲ ਨਹੀਂ। ਆ ਹਾਂਜੀ,
ਹਾਂ, ਲਓ ਜੀ ਅੱਸੀ ਹਜ਼ਾਰ ਦੀ ਵੈੜ ਮਿਲ ਜੂਗੀ। ਸੋ ਥਣਾ ਥੁਣਾ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਤੀ ਹੈ, ਠੀਕ ਹੈ ਜੀ। ਸੋ ਜਿੰਨੀ ਵੀ ਹੈ ਸਾਫ ਸੁਥਰੀ ਆ, ਆਹ ਦੇਖੋ।
ਅਜੇ ਬਾਕੀ ਦੋ ਚਾਰ ਦਿਨ ਰਾਜ ਸਾਹਿਬ ਕੱਢਦੀ ਆ।
ਆ ਠੀਕ ਹੈ ਜੀ। ਇਸ ਤੋਂ ਬਾਅਦ ਭਾਊ ਜੀ ਆਪਾਂ ਨੇ ਆਪਣੇ ਕੋਲ ਇੱਕ ਇੱਧਰ ਆਹ ਝੋਟੀ ਖੜੀ ਆ।
ਹਾਂਜੀ, ਇਹਨੂੰ ਮਤਲਬ ਕੋਈ ਅੱਠ ਸੱਤ ਦਿਨ ਰਾਜ ਸਾਹਿਬ ਸੂਈ ਨੂੰ ਹੋ ਗਏ, ਮਗਰ ਕੱਟੀ ਆ, ਤੇ ਇਹਦੇ ਥੱਲੇ ਜਿਹੜਾ ਵਾ ਆਪਣਾ ਦੱਸਣ ਦੇ ਭਾਵੇਂ ਤੇਰਾਂ ਚੌਦਾਂ ਦੱਸੀ ਜਾਈਏ, ਥੱਲੇ ਬਾਰਾਂ ਕਿਲੋ ਦੁੱਧ ਆ ਠੰਡਾ ਕਰਕੇ।
ਅੱਛਾ ਜੀ, ਅੱਛਾ ਜੀ।
ਹਾਂਜੀ
ਲਓ ਜੀ ਬਾਰਾਂ ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਦੂਜੇ ਨੂੰ ਝੋਟੀ ਜਾਪਦੀ ਆ।
ਹਾਂਜੀ, ਕੋਈ ਕੋਈ ਦੂਜੇ ਦੂਜੇ ਵੀ ਆਖਦੀ, ਤੀਜੇ ਵੀ ਆਖਦੀ ਆ, ਵੇਖਣ ਤੇ ਦੂਜੇ ਜਾਪਦੀ, ਕੋਈ ਤੀਜੇ ਵੀ ਆਖਦੀ ਰਾਜ ਸਿਆਂ, ਮਗਰ ਕੱਟੀ ਅੱਠਾਂ ਦਿਨਾਂ ਦੀ,
ਤੇ ਹਾਂ ਚਲੋ, ਤੇ ਇਹਦੇ ਅੱਠਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਤੇ ਬਾਰਾਂ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਦੁੱਧ ਹੀ ਹਾਜ਼ਰ ਆ, ਠੀਕ ਆ ਜੀ।
ਅੱਠਾਂ ਦਿਨਾਂ ਦੀ। ਹਾਂਜੀ,
ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਸਿੰਗਲ ਉੱਪਰੋਂ ਹੱਡੀ ਆ, ਪਤਲਾ ਪਿੰਡਾ ਬਿਲਕੁਲ, ਠੀਕ ਆ ਜੀ। ਹਵਾਨਾ ਚੱਡਾ ਤੁਸੀਂ ਦੇਖ ਸਕਦੇ ਜੇ। ਚਵਾਈ ਥੋੜੀ ਜੀ ਡੱਕੀ ਡਕਾਈ ਸੀ ਦੋਸਤੋ ਵੀਡੀਓ ਦੇ ਵਿੱਚ, ਕਿਉਂਕਿ ਅਜੇ ਮਾਰਨਿੰਗ ਦਾ ਟਾਈਮ ਆ ਤਕਰੀਬਨ ਸਾਢੇ ਦਸ ਗਿਆਰਾਂ ਕੁ ਵਜੇ ਦਾ। ਤੇ ਹਾਂ ਦੋ ਤਿੰਨ ਘੰਟੇ।
ਦੋ ਤਿੰਨ ਘੰਟੇ ਉੱਤੇ ਲੰਘੇ ਆ, ਬਾਕੀ ਚੱਡਾ ਫੁੱਲ ਬਣਾਉਂਦੀ ਆ ਤੇ
ਆਹ ਆਹ ਦੇਖੋ ਜੀ,
ਬਾਕੀ ਰਾਜ ਸਿੰਘ ਇਹ ਨਹੀਂ ਇਹ 'ਚ ਕੀ ਨਾਮ ਆ, ਦੋ ਤਿੰਨ ਘੰਟੇ ਉੱਤੇ ਲੰਘਿਆ, ਆਪਾਂ ਅੱਠਾਂ ਪੈਰਾਂ ਦਾ ਚੱਡਾ ਵਿਖਾਉਣਾ, ਜਿਹਦੇ ਭੈਣ ਭਰਾ ਨਾਲ ਹੁੰਦੀ ਆ, ਅਗਲਾ ਦੋ ਤਿੰਨ ਚਵਾਈਆਂ ਦੀਆਂ ਕਰੇ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਜਿੱਡਾ ਮੋਟਾ ਥਣ ਓਡੀ ਮੋਟੀ ਦੀ ਧਾਰ ਆ, ਚੋ ਕੇ ਵਿਖਾ ਦੇ।
ਹਾਂ ਆਹ ਕੋਈ ਨੀ, ਲਾ ਦਿਓ ਬੱਚਾ ਗੁਰਲਾਲ, ਲਾ ਦਿਓ ਬੱਚਾ ਵੀਰ।
ਹਾਂ, ਬੱਚਾ ਲਾ ਦੇ, ਬੱਚਾ ਲਾ ਦੇ।
ਆ ਮੱਕੋ ਮੱਕੋ ਬੜੀ ਸ਼ੈਤਾਨ ਕੱਟੀ।
ਲਓ ਵੀ ਭਰਾਵੋ, ਤੇ ਅੱਠਾਂ ਦਿਨਾਂ ਦਾ ਸਾਰਾ ਬੱਚਾ ਠੀਕ ਹੈ ਜੀ, ਅੱਠਾਂ ਦਿਨਾਂ ਦਾ ਸੂਆ ਤੇ ਬਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਤੇ ਬਾਕੀ ਐਨ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਆ। ਮੂੰਹ ਮੱਥੇ ਦੀ ਤੁਹਾਨੂੰ ਪ੍ਰੋਪਰ ਦਿਖਾਤੀ ਆ। ਇਧਰੋਂ ਬੱਚਾ ਆਪਾਂ ਛੱਡ ਦਿੱਤਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਨਾਲ ਦੀ ਨਾਲ ਦਿਖਾਵਾਂਗੇ। ਆਹ ਫੇਸ ਕੁਆਲਿਟੀ ਇੱਕ ਵਾਰੀ ਫਿਰ ਲਾਗਿਓਂ ਵਿਖਾ ਦਈਏ। ਗੁਲਾਈ ਦੇ ਵਿੱਚ ਸਿੰਗ, ਸ਼ਾਹੀ ਸ਼ੂਈ ਤੁਸੀਂ ਕਰੋ ਚੈੱਕ, ਠੀਕ ਆ ਜੀ। ਮੱਥਾ ਮੁੱਥਾ ਬਿਲਕੁਲ ਬਲੈਕ ਆ।
ਤੇ ਨਾਲ ਦੀ ਨਾਲ ਆਪਾਂ ਵੇਖ ਲੈਂਦੇ ਹਾਂ ਕਿਹੋ ਜਿਹੀ ਦੋਸਤੋ ਚਵਾਈ ਆ, ਪੋਲੀ ਆ, ਕੋਈ ਭੂਰ ਜਾਂ ਛੱਟਾ, ਸਾਰਾ ਕੁਝ ਚੈੱਕ ਹੋ ਜਾਊਗਾ, ਠੀਕ ਆ। ਤੇ ਨਾਲ ਦੀ ਨਾਲ ਇੱਕ ਭਾਊ ਜੀ ਨਜ਼ਰ ਆਪਣਾ ਰੇਟ ਰੂਟ ਵੀ ਤਾਂ ਦੱਸ ਦਈਏ ਵੀ ਮੁੱਲ ਕੀ ਰਹੂਗਾ।
ਗੁਰਲਾਲ ਸਿੰਘ ਤੂੰ ਇਹ ਦੱਸ ਦੇ ਉੜਦੀਆਂ ਵਾਲਾ ਹੀ।
ਮੁੱਲ ਲੱਖ ਪਚਾਨਵੇਂ, ਨੱਬੇ,
ਹਾਂ ਹਾਂ ਪੰਜਾਂ ਪੰਜਾਂ ਦਾ ਫਿਰ ਵੱਡਾ ਕੱਢੀ ਜਾਣਾ।
ਨੱਬੇ।
ਅਠਾਸੀ, ਛਿਆਸੀ,
ਆ ਹੋਰ ਆਉਂਦੇ ਫਿਰ
ਆ
ਪਚਾਸੀ ਦੀ ਦੇ ਦਾਂਗੇ ਸੰਧੂ ਸਾਹਿਬ।
ਲਾ ਕੇ ਜ਼ੋਰ ਹੁਣ ਫਿਰ ਇੱਥੇ ਆ ਗਏ।
ਹੋਰ ਯਾਰ ਜਾ ਦੋ ਯਾਰ, ਇਹ ਕਿਹੜੀ ਗੱਲ ਆ, ਚੁਰਾਸੀ ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ ਹਾਂ
ਇਹ ਹਾਂ ਹਾਂ ਨਾ ਹੀ ਕੋਈ ਛੋੜ ਨਹੀਂ ਛੱਪਾ ਨਹੀਂ, ਬਿਆਸੀ ਹਜ਼ਾਰ ਦੀ ਵੇਗੀ ਦੇ ਵੇਚਣੀ, ਨਹੀਂ ਤੇ ਰਾਜ ਸਾਹਿਬ ਨਹੀਂ ਵੇਚਣੀ।
ਬਾਰਾਂ ਲੀਟਰ ਨਹੀਂ ਵੇਚਣੀ ਚੁਰਾਸੀ
ਬਿਆਸੀ ਦੀ।
ਬਿਆਸੀ ਹਜ਼ਾਰ ਦੀ ਘਰੀ ਦੁੱਧ ਲੱਗਾ ਵੇ ਦਾ ਫੈਸਲਾ, ਜੇ ਬਿਆਸੀ ਮਿਲ ਗਿਆ ਤੇ ਦੇਣੀ ਆ,
ਲੱਖ।
ਹਾਂ
ਉਹ ਝੋਟੀ ਚੌਂਹਠ ਮਿਲਿਆ ਤੇ ਦਿੱਤੀ ਆ, ਬਿਆਸੀ ਹਜ਼ਾਰ ਮਿਲ ਗਿਆ ਤੇ ਦੇਣੀ, ਨਹੀਂ ਤੇ ਆਪਾਂ ਘਰੇ ਟਿਕਾਉਣੀ ਆ।
ਹਾਂ ਠੀਕ ਆ।
ਬਾਕੀ ਸੰਧੂ ਸਾਹਿਬ ਬਾਰਾਂ ਲੀਟਰ ਤੇ ਚੱਲਣ ਦੀ ਹੈ, ਮੈਲਾ ਮਾਰ ਕੇ ਡੇਢ ਦੋ ਲੀਟਰ ਵਧੂ ਨਾ।
ਹਾਂ
ਆਵੇ ਰਾਜ ਸਿੰਘ ਭਾਵੇਂ ਨਾ ਆਵੇ, ਕੀ ਨਾ ਵਾ ਪੈਰ ਰੱਖ ਕੇ ਤਾਂ ਚੜ ਜੀਏ, ਚੱਡਾ ਵੇਖ ਐ ਉਹਦੇ ਦੋ ਲੱਖ ਵਾਲੀ ਨੂੰ ਚੱਡਾ ਨਹੀਂਗਾ।
ਹਾਂ ਆ ਆ
ਇਹ ਬਿਆਸੀ ਮਿਲ ਗਿਆ ਤੇ ਦੇਣੀ ਹੈ, ਨਹੀਂ ਤੇ ਨਹੀਂ ਦੇਣੀ ਏ।
ਠੀਕ ਆ, ਠੀਕ ਆ, ਲੈ ਹੋ ਗਿਆ ਫੈਸਲਾ।
ਹਾਂ, ਕੋਈ ਬਾਰਾਂ ਲੀਟਰ ਦੁੱਧ ਅਗਲਾ ਠੰਡਾ ਕਰਕੇ ਮਿਲੇ, ਬਾਕੀ ਕਿਸੇ ਦੇ ਘਰ ਦੀ ਗਰੰਟੀ ਨਹੀਂ ਰਾਜ ਸਿੰਘ, ਇੱਥੇ ਸਾਡੇ ਘਰੇ ਭਾਵੇਂ ਅਗਲਾ ਚਾਰ ਚਵਾਈਆਂ ਕਰੇ,
ਬਸ ਜੀ ਬਸ, ਲਓ ਜੀ, ਬਸ ਜੀ। ਇੱਧਰ ਦੇਖੋ,
ਆਉਂਦਾ ਫਿਰ ਰਾਜ ਦੂਜੇ ਘਰੇ ਕਿ ਨਹੀਂ ਰਾਜ ਸਿੰਘ ਵੇਲਾ ਹੈ।
ਉਹ ਭਾਊ ਜੀ ਨੇ ਤੁਸੀਂ ਕਹਿੰਦੇ ਹੁੰਦੇ ਕੀ ਤੋਂ ਕੀ ਬਣਾਉਂਦੀ ਜਾਂਦੀ ਆ।
ਉਹ ਤੇ ਦੱਸੀ ਗੱਲ ਉਹ ਆਂਦੇ ਨਹੀਂ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਉਹ ਇਹ ਹੀ ਕੋਕਾ।
ਆ ਆ ਵੇਖੋ, ਲਓ ਜੀ ਦੋਸਤੋ, ਨਾਲ ਦੀ ਨਾਲ ਧਾਰਾ ਮਾਰ ਕੇ ਵਿਖਾਉਂਦਾ ਕਿਉਂਕਿ ਮਕਸਦ
ਹਾਂ
ਹੁਣ ਤੇ ਸੰਧੂ
ਆਪਣਾ।
ਮੈਂ ਤੇ ਦੱਸੀ ਗੱਲ।
ਸਾਹਿਬ ਹਮਾ ਤੋਂ ਮਾਈ ਲੱਖ ਇੱਕ ਪੱਚੀ ਪਾਈ ਜਾਂਦਾ ਵਾ, ਇਹਦੇ ਬਿਆਸੀ ਹਜ਼ਾਰ ਤੋਂ ਇੱਕ ਰੁਪਈਆ ਵੀ ਨਹੀਂ ਨਾ ਅੰਦਰ ਕਰਨੀ।
ਹਾਂ ਬਿਆਸੀ ਹਜ਼ਾਰ ਦੇ ਲੈ ਆ ਤੇ ਉਹਦੀ ਤੋਂ ਕੋਈ ਆਪਣਾ ਮਤਲਬ ਮਰਜ਼ੀ ਨਾਲ ਕੋਈ ਮਾਨ ਤਾਨ ਥੋੜਾ ਬਹੁਤਾ।
ਹਾਂ ਠੀਕ ਆ, ਬਸ ਜੀ ਬਸ। ਚਲੋ ਜੋ ਵੀ ਆਪਣੀ ਪ੍ਰੇਮ ਮੁਹੱਬਤ ਆ ਕਿਸੇ ਭੈਣ ਭਰਾ ਦੇ ਨਾਲ।
ਹਾਂਜੀ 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 ਹਾਂਜੀ। ਬਾਕੀ ਕੀ ਨਾ ਵਾ ਰਾਜ ਸਿੰਘ ਦੁੱਧ ਨਹੀਂ ਬਾਰਾਂ ਤੋਂ ਅੰਦਰ ਚਵਾਈ ਕਿਤੇ ਕਾਹਨੂੰ ਗੱਲਾਂ ਤੇ, ਤੇ ਜੇ ਕਿਤੇ ਅੱਠਾਂ ਪੈਰਾਂ ਹੁੰਦਾ ਫੇਰ ਇੱਥੇ ਆ ਜਾਣਾ ਇਹ ਕੰਮ।
ਹਾਂ ਆ ਹਾਂ ਬਿਲਕੁਲ ਬਿਲਕੁਲ।
ਹਾਂ
ਲਓ ਵੀ ਇਹ ਵੀ ਨਾਲ ਦੀ ਨਾਲ ਕਰਨ ਵਾਲੀ, ਇਹ ਵੀ ਨੀ ਪੈਰ ਪੁੱਟਦੀ, ਠੀਕ ਆ, ਮਗਰ ਕੱਟੀ ਆ।
ਤੇ ਮਗਰ ਕੱਟੀ ਆ, ਅੱਠਾਂ ਨੌਆਂ ਦਿਨਾਂ ਦਾ ਸੂਆ ਵਾ।
ਸੋ ਜੋੜੀ ਜਿਹੜੀ ਇਹ ਬਿਆਸੀ ਹਜ਼ਾਰ ਦੀ ਅੱਜ ਮਿਲੂਗੀ ਤੁਹਾਨੂੰ, ਠੀਕ ਆ।
ਹਾਂਜੀ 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 ਬਿਆਸੀ ਹਜ਼ਾਰ ਦੀ।
ਸੋ
ਤੁਸੀਂ ਸੰਧੂ ਸਾਹਿਬ ਆਪ ਸਿਆਣੇ ਜੇ, ਕੋਈ ਪੰਦਰਾਂ ਵੀਹ ਦੀ ਪੀਕ ਤੇ ਜਾਂਦਾ ਡੰਗਰ, ਇਹ ਦੋ ਲੀਟਰ ਵੀ ਨਾ ਵਧੂਗੀ, ਤੁਸੀਂ ਆਪ ਸਿਆਣੇ
ਆ ਬਿਲਕੁਲ
ਅਜੇ ਮੈਂ
ਜੇ।
ਹਾਂ
ਸ਼ਾਇਦ ਨਹੀਂ ਮਾਰਿਆ ਪੰਦਰਾਂ ਲੀਟਰ ਜਿਹੜਾ ਆਰਾਮ ਨਾਲ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਆਰਾਮ ਨਾਲ ਕਰੂ।
ਹਾਂ ਤੇ ਬਾਰਾਂ ਲੀਟਰ ਤਾਂ ਜੋ ਤੁਸੀਂ ਚਵਾ ਕੇ
ਹਾਂਜੀ ਹਾਂਜੀ ਹਾਂ
ਚੱਲਣ ਡਿਆ ਵਾ,
ਦਵਾਉਣ ਦਾ ਫੈਸਲਾ ਕੀਤਾ ਵੀ ਭੈਣ ਭਰਾ ਨੂੰ ਭਾਵੇਂ ਚਾਰ ਡੰਗ
ਹਾਂ ਹਾਂਜੀ ਹਾਂਜੀ ਹਾਂ।
ਹਾਂ ਚੱਲਣ ਡਿਆ
ਚੋਵੇ ਸਾਡੇ ਕੋਲ, ਵੀ ਬਾਰਾਂ ਲੀਟਰ ਤੇ ਇੱਥੇ ਚਵਾ ਦੇਣਾ। ਚਲੋ ਉਹਦੀ ਬਾਕੀ ਸੇਵਾ ਵੀ ਦੋ ਕਿਲੋ ਵਧਾ ਲੇ ਤੇ ਵਧਾ ਲੇ।
ਬਾਕੀ ਇਹ ਨਹੀਂ ਰਾਜ ਸਿੰਘ ਇਹਦੇ ਥੱਲੇ ਦਸ ਕਿਲੋ ਤੇ ਆਪਾਂ ਬਾਰਾਂ ਦੱਸਣ ਦੇ, ਉਹ ਗੱਲ ਨਹੀਂ, ਜੋ ਹੈਗਾ ਦੱਸਣਾ ਉਹ ਆ।
ਆਹ ਚੰਗੀ ਗੱਲ ਹੈ ਜੀ, ਚੰਗੀ ਆ।
ਹਾਂਜੀ ਹਾਂਜੀ
ਕੋਈ ਸਾਫ ਸੁਥਰਾ ਆਪਣਾ ਵਪਾਰ ਦਾ ਕੰਮ ਵੀ ਜਿੰਨਾ ਵੀ ਹੋ ਸਕਦਾ ਸਾਫ ਸੁਥਰਾ ਹੀ ਕਰੀਏ।
ਹਾਂਜੀ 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 ਹਾਂਜੀ।
ਲਓ ਵੀ ਇਹ ਦੋਸਤੋ ਅੱਜ ਨਾਗ ਨੇ ਭਾਊ ਅਨੋਖ ਸਿੰਘ ਹੋਣਾ ਦੇ ਘਰ ਇਸ ਕਿੱਲੇ ਤੇ ਇਸ ਫਾਰਮ ਤੇ ਐਨੀਮਲ, ਉਮੀਦ ਕਰਦੇ ਆ ਪਸੰਦ ਲੱਗੇ ਹੋਣਗੇ, ਠੀਕ ਆ ਜੀ। ਇੱਕ ਵਾਰ ਜਿਹੜੀ ਆਪਾਂ ਤੁਹਾਨੂੰ ਦਿਖਾਈਏ ਭਾਅ ਪੜਤੇ ਦੇ ਵਿੱਚ ਹੀ ਆ, ਵੀਹ ਕਿਲੋ ਦੁੱਧ ਤੇ ਇਸ ਵਕਤ ਚੱਲਣ ਡਈ ਆ ਕਰਮਾਂ ਵਾਲੀ। ਇੱਕ ਪੂਰੀ ਸੂਣ ਦੀ ਤਿਆਰੀ ਦੇ ਵਿੱਚ ਖੜੀ ਆ, ਠੀਕ ਆ ਜੀ। ਕੋਈ ਲੈ ਜਾਊਗੀ ਤਾਂ ਹਜੇ ਵੀ ਦਿਨ ਹਫਤਾ ਖੰਡ ਮੇਰਾ ਵੀ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਜਾਂਦਾ
ਰਾਜ ਸਾਹਿਬ ਆਪਾਂ ਇਹੋ ਆਨੇ ਆ, ਹੁਣ ਲਾਸਟ ਗੱਲਾਂ, ਰਾਜ ਨੂੰ ਫੋਨ ਨਾ ਲਾਇਆ ਕਰੋ, ਪਹਿਲਾਂ ਤਸੱਲੀਆਂ ਕਰੋ।
ਫੁੱਲ।
ਬਸ ਜੀ ਬਸ, ਆਪਾਂ ਬੇਨਤੀ ਕਰਦੇ ਹਾਂ।
ਅਸੀਂ ਜੇ ਤਸੱਲੀ ਤੋਂ ਭੱਜਦੇ ਆ, ਚਵਾਉਣ ਤੋਂ ਭੱਜਦੇ ਆ, ਫੇਰ ਰਾਜ ਨੂੰ ਆਖੋ ਭਾਊ ਇਹ ਤੇ ਦੋ ਟਾਈਮ ਚਵਾਉਂਦੇ ਨੀ ਗੇ, ਹੈ ਕਿ ਨਹੀਂ ਗੱਲ?
ਹਾਂ ਸਹੀ ਹੈ ਜੀ, ਗੱਲ ਤੇ ਇਹ ਕਰਨ ਵਾਲੀ ਆ।
ਜਦੋਂ ਅਸੀਂ ਡੰਗਰ ਗਾੜੀ ਆ।
ਹਾਂ ਚਲੋ ਕੋਈ ਵੀ ਗੱਲਬਾਤ ਆ।
ਬਾਕੀ ਹਾਂਜੀ
ਹਾਂਜੀ
ਗੁਰਲਾਲ ਇੱਕ ਵਾਰੀ ਨੰਬਰ ਫਿਰ ਬੋਲ ਦੇ ਵੀਰੇ।
ਹਾਂਜੀ ਇਹ ਨੰਬਰ ਆਪਣਾ ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਹਾਂਜੀ, ਠੀਕ ਹੈ ਜੀ,
ਹਾਂਜੀ।
ਤੇ ਕੋਈ ਬੋਲਿਆ ਚੱਲਿਆ ਹੋਵੇ ਤੇ ਮਾਫੀ ਦੇਣੀ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂ ਆਂਦੇ ਹੁੰਦੇ ਚਲੋ ਲੈਣ ਇਹੋ ਜੀ ਰਾਜ ਸਿਆਂ। ਹਾਂਜੀ,
ਲਓ ਦੋਸਤੋ, ਸਾਰੇ ਆਪਣੇ ਭੈਣ ਭਰਾ ਸਿਆਣੇ, ਆਪਾਂ ਰਿਸਪੈਕਟ ਕਰਦੇ ਸਾਰੇ ਵੀਰਾਂ ਦੀ, ਕਿਉਂਕਿ ਆਪਣਾ ਕਿੱਤਾ ਮੇਰਾ ਕੰਮ ਜਿਹੜਾ ਵੀਡੀਓ ਬਣਾਉਣ ਦਾ ਵੀ ਤੁਹਾਡੇ ਤੱਕ ਪਸ਼ੂ ਚੰਗੀ ਤਸੱਲੀ ਨਾਲ ਦਿਖਾ ਦਈਏ।
ਆ ਵੀ ਹੁਣ ਗਾਂ ਵਾ ਅਗਲਾ ਭਾਵੇਂ ਸੱਤ ਚਵਾਈਆਂ ਕਰੇ।
ਆਹ ਤੇ ਉਸ ਤੋਂ ਬਾਅਦ ਵਪਾਰੀ ਵੀਰ ਆ, ਇਹਨਾਂ ਕੋਲੋਂ ਤੁਸੀਂ ਸਾਈ ਬਿਆਨਾ ਕਰਕੇ ਦੋ ਟਾਈਮ ਚ ਉਹ ਤੁਹਾਡਾ ਪਸ਼ੂ ਹੋ ਜਾਂਦਾ।
ਹਾਂ
ਜਦੋਂ ਸਾਈ ਬਿਆਨਾ ਤੁਸੀਂ ਕਰ ਲੈਂਦੇ ਜੇ, ਦੋ ਚਵਾਈਆਂ ਕਰੋ, ਚਾਰ ਕਰੋ। ਉਸ ਤੋਂ ਬਾਅਦ ਵੀ ਜੇਕਰ ਕੋਈ ਪਸ਼ੂ ਦੇ ਵਿੱਚ ਕੱਲ ਨੂੰ ਜਾ ਕੇ ਸਾਹ ਵਾਲੀ ਚੀਜ਼ ਆ, ਵਾ ਭਰੇ ਖੱਲੜਾ, ਠੀਕ ਹੈ ਜੀ, ਕੋਈ ਉਨੀ ਕੀ ਹੁੰਦੀ ਆ ਤੇ ਹਾਂਜੀ,
ਰਾਜ ਸਾਹਿਬ, ਮਾੜਾ ਜਿਹਾ ਚਾਹੀਦਾ ਜੇ ਆਪਾਂ ਛੌਟ ਪਾ ਦਈਏ। ਆ ਜਿਹੜੀ ਸਾਡੀ ਬੱਤੀ ਹਜ਼ਾਰ ਦੀ ਖਰੀਦ ਹੈ, ਜਿਹਦੀ ਧਾਰ ਨਹੀਂ ਚੋਈ, ਇਹ ਛੱਡ ਕੇ ਆਈ ਤਾਂ ਫੇਰ ਆਈ ਨਹੀਂ।
ਆਹ
ਬੱਤੀ ਹਜ਼ਾਰ ਦੀ ਖਰੀਦ ਆ, ਅੱਠ ਦਿਨ ਸੂਈ ਨੂੰ ਹੋਏ ਆ ਤੇ ਧਾਰ ਨਹੀਂ ਲਾਉਂਦੀ।
ਅੱਛਾ,
ਇਹ ਹੁਣ ਕਿਹਨੂੰ ਲਾਮਾ ਦੇਈਏ?
ਹਾਂ
ਘਰ ਛੱਡੇ, ਥੱਲੇ ਨਹੀਂ ਬਹਿਣ ਦਿੰਦੀ ਪਈ ਪਈ। ਮੈਂ ਤੇ ਡੈਡੀ ਛੱਡ ਕੇ ਆਏ
ਆ ਬੱਤੀ ਹਜ਼ਾਰ ਦੀ ਖਰੀਦ ਆ,
ਹਾਂ,
ਤੇ ਮੋਟਰਸਾਈਕਲ ਤੇ ਅਸੀਂ ਘਰੇ ਨਹੀਂ ਆਏ ਤੇ ਪਹਿਲੋਂ ਘਰੇ ਆ ਗਈ।
ਇਹਦੇ ਛੋੜ ਜਿਹਦਾ ਪਾਉਣਾ ਆਖਿਆ ਦੀ
ਅੱਛਾ। ਅਰੇ ਹੁਣ ਮੈਂ ਮਾਰਨੇ ਚਾਹੀਏ ਵਪਾਰੀਆਂ ਨੂੰ ਵੀ ਪੈਂਦੀਆਂ, ਘਰਾਂ ਦੇ ਵਿੱਚੋਂ ਹੀ ਮਾਲ ਆਉਂਦਾ ਨਾ, ਮਾਲ ਤਾਂ ਘਰਾਂ ਦੇ ਵਿੱਚੋਂ ਹੀ ਆਉਂਦਾ।
ਹੈ ਪੈਣੀਆਂ ਵਾ। ਹੁਣ ਧੁੱਕੀ ਲਿਆਂਦੀ ਆ, ਆਪਣੇ ਘਰੇ ਸੂਈ ਆ, ਬੱਚਾ ਚਲਾਣਾ ਕਰ ਗਏ, ਆਂਦੀ ਤੁਹਾਨੂੰ ਦੇਣਾ ਲੈਣਾ ਕੁਛ ਨਹੀਂ।
ਹਾਂ, ਜਿਹੜੇ ਆਪਣੇ ਭੈਣ ਭਰਾ ਕਮੈਂਟ ਕਰ ਦਿੰਦੇ ਆ, ਕੋਈ ਗੱਲਬਾਤ ਉਹ ਨਿੱਕੀ ਕਹਿੰਦਾ ਵੀ ਮੈਨੂੰ ਲੱਗਦਾ ਵੀ ਘਰਾਂ ਦੇ ਵਿੱਚੋਂ ਮਾਲ ਆਉਂਦਾ, ਹਰੇਕ ਬੰਦਾ ਸੋਚਦਾ ਵੀ ਆਹ ਮਾੜੀ ਸ਼ੈ ਆਪਣੇ ਘਰੇ।
ਹਾਂ, ਤੇ ਅੱਠ ਦਿਨ ਹੋ ਗਏ ਸੂਈ ਨੂੰ, ਕੋਈ ਭੈਣ ਭਰਾ ਦੁੱਧੇ ਪਾ ਸਕਦਾ ਤੇ ਕੋਈ ਖੜ ਸਕਦਾ, ਇਹ ਫ੍ਰੀ ਆ।
ਦੁੱਧੇ ਦੇ ਬੜੀ ਦੂਰ ਕੋਈ ਥੱਲੇ ਬਹਿ ਕੇ ਵਿਖਾ ਦੇ, ਦੁੱਧੇ ਦੇ ਬੜੀ
ਠੀਕ,
ਇਹ ਅਸੀਂ ਪਿਓ ਪੁੱਤ ਹੱਸਦੇ ਬੱਤੀ ਲਾ ਕੇ ਲੋਕਾਂ ਦੇ ਪਾਈਆ ਦੁੱਧ ਘਟ ਜੇ, ਲੋਕਾਂ ਨੂੰ ਪਿੱਛੂ ਪੈਂਦੇ ਹੱਸਣ ਡਏ ਆ।
ਦੂਰ ਦੀ ਗੱਲ ਆ।
ਆ ਵੇਖ ਲਓ ਸਾਡੇ ਮੂੰਹ ਤੇ ਚਿਹਰੇ ਹੱਸਦੇ ਕਿ ਨਹੀਂ?
ਆਹੋ,
ਬੱਤੀ ਹਜ਼ਾਰ ਲਾ ਕੇ ਪੈਸਾ ਨਾਲ ਜਾਣਾ ਖਸਮਾਂ ਨੂੰ ਖਾਵੇ ਹੈ, ਚੌਂ ਦਿਨਾਂ ਨੂੰ ਕਣਕਾਂ ਕੁਣਕਾਂ ਖਾਵੇ ਇਹ ਵੀ ਕਿਸੇ ਦੀਆਂ।
ਉਹ ਹੁੰਦਾ ਹੁੰਦਾ ਜੀ ਇਹ। ਹਾਂ ਹਾਂ, ਚਲੋ ਆਪਣੇ ਘਰੇਲੂ ਘਰ ਵਾਲੇ ਵੀ ਕਹਿੰਦੇ ਇੱਕ ਅੱਧਾ ਪਸ਼ੂ ਖਰੀਦਣਾ ਹੁੰਦਾ, ਵਪਾਰੀ ਨੇ ਰੋਜ਼ ਹੀ ਖਰੀਦਦਾਰੀ ਕਰਨੀ ਹੈ।
ਆਵੇ ਆਹ ਚੱਡਾ ਵੀ ਵਿਖਾ ਦਿੰਨੇ ਆ, ਭੁੜਕਦੀ ਭੜਕਦੀ ਵਿਖਾ ਦਿੰਨੇ ਆ।
ਹਾਂ ਹਾਂ, ਠੀਕ ਆ ਜੀ, ਠੀਕ ਆ ਜੀ। ਸੋ ਇਹ ਦੋਸਤੋ ਗੱਲ ਮੇਰਾ ਵੀਰ ਨੋਟ ਕਰ ਲਿਓ, ਸਾਰੇ ਭਰਾ ਸਿਆਣੇ ਆ, ਵਾਰ-ਵਾਰ ਉਹ ਗੱਲ ਆਪਾਂ ਦੁਹਰਾਉਣ ਦੀ ਕੋਈ ਮਕਸਦ ਨਹੀਂ ਹੈਗਾ।
ਹਾਂਜੀ।
ਇੱਥੇ ਆਣ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।